ਅੱਜ ਅਸੀਂ ਸਾਰੇ ਜਣੇ ਸਰਦਾਰ ਹਰਮੀਤ ਸਿੰਘ ਸੰਧੂ ਦੇ ਨਾਮਜ਼ਦਗੀ ਪੇਪਰ ਦਾਖਲ ਕਰਾਉਣ ਲਈ ਆਏ ਆ। ਅੱਜ ਸਗਨਾਂ ਦਾ ਦਿਨ ਆ। ਮੈਂ ਨਾਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਜਨਮ ਦਿਨ ਆ ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਇੱਥੇ ਨਾਲ ਨਾਮਜ਼ਦਗੀ ਦਾਖਲ ਕਰਨ ਹਰਮੀਤ ਸਿੰਘ ਸੰਧੂ ਦੇ ਆਏ ਆ। ਦੇਖੋ, ਜਿਹੜਾ ਹਰਮੀਤ ਸਿੰਘ ਸੰਧੂ ਆ ਨਾ, ਉਹ ਲਗਭਗ ਅੱਜ ਸਾਲ ਹੋ ਗਿਆ ਸੀ ਉਹ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਆਪਦੇ ਘਰੇ ਬੈਠਾ ਸੀ। ਉਹਨੇ ਇੱਕ ਹਿਸਾਬ ਦੀ ਰਾਜਨੀਤੀ ਛੱਡ ਕੇ ਆਪਦੇ ਘਰ ਦੇ ਵਿੱਚ ਬਹਿ ਗਿਆ ਸੀ। ਜਦੋਂ ਸਰਵਾ ਕਰਾਇਆ, ਸਰਵੇ ਦੇ ਵਿੱਚ tarn taran ਦੇ ਲੋਕਾਂ ਨੇ ਹਰਮੀਤ ਸਿੰਘ ਸੰਧੂ ਦਾ ਨਾਂ ਲਿਆ। ਇਹ ਪਹਿਲੀ ਪਾਰਟੀ ਹੈ ਜਿਹੜੀ ਲੋਕਾਂ ਮੁਤਾਬਕ ਉਮੀਦਵਾਰ ਦਿੰਦੀ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੋਵੇਂ ਸੜਕਾਂ ਜਿਹੜੀਆਂ ਜਾਣ ਵਾਲੀ ਤੇ ਆਉਣ ਵਾਲੀ ਐ, ਫੁੱਲ ਰਸ਼ ਸੀ। ਜਿੰਨਾ ਲੋਕ ਪਿਆਰ ਕਰਦੇ ਸਰਦਾਰ ਭਗਵੰਤ ਸਿੰਘ ਮਾਨ ਨੂੰ, ਉਦੋਂ ਵੱਧ ਲੋਕ ਆਏ ਤੇ ਉਦੋਂ ਵੱਧ ਲੋਕ ਵੋਟਾਂ ਪਾਉਣਗੇ।
ਡੀਆਈਜੀ ਸਾਹਿਬ ਦਾ ਜਿਹੜਾ ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ, ਗੱਲ ਇਹ ਆ, ਅੱਜ ਆਪਾਂ ਇਲੈਕਸ਼ਨ ਦੀ ਗੱਲ ਕਰੀਏ, ਅੱਜ ਅਸੀਂ ਸਾਰੇ ਜਣੇ ਸਰਦਾਰ ਹਰਮੀਤ ਸਿੰਘ ਸੰਧੂ ਦੇ ਨਾਮਜ਼ਦਗੀ ਪੇਪਰ ਦਾਖਲ ਕਰਾਉਣ ਲਈ ਆਏ ਆ। ਅੱਜ ਸਗਨਾਂ ਦਾ ਦਿਨ ਆ। ਮੈਂ ਨਾਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਜਨਮ ਦਿਨ ਆ ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਇੱਥੇ ਨਾਲ ਨਾਮਜ਼ਦਗੀ ਦਾਖਲ ਕਰਨ ਹਰਮੀਤ ਸਿੰਘ ਸੰਧੂ ਦੇ ਆਏ ਆ ਤੇ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ tarn taran ਵਾਲੇ ਸਾਡੇ ਐਮਐਲਏ, ਸਾਡੇ ਮੰਤਰੀ, ਵਰਕਰ ਇੰਨਾ ਵੱਡਾ ਆਇਆ ਕਿ ਹਜੂਮ ਆ ਗਿਆ। ਇਸ ਹਜੂਮ ਨੂੰ ਵੇਖ ਕੇ ਲੱਗਦਾ ਹਰਮੀਤ ਸਿੰਘ ਸੰਧੂ ਘੱਟੋ ਘੱਟ 20,000 ਦੀ ਲੀਡ ਤੇ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਨਗੇ। ਮੁੱਦਿਆਂ ਦੀ, ਵਿਕਾਸ ਦੀ, ਕੰਮਾਂ ਦੀ ਰਾਜਨੀਤੀ ਜਿੱਤੂਗੀ, ਗੱਲਾਂ ਦੀ ਰਾਜਨੀਤੀ ਹਾਰੂਗੀ।
ਭੁੱਲਰ ਸਾਹਿਬ, ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ tarn taran ਆਏ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਨੇ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਉਹਨਾਂ ਵਿੱਚ ਦਲ ਬਦਲੂ ਨੂੰ ਟਿਕਟ ਦਿੱਤੀ ਹੈ ਤੇ ਇੱਥੇ ਵੀ ਉਹਨਾਂ ਨੇ ਹਰਮੀਤ ਸਿੰਘ ਸੰਧੂ ਅਕਾਲੀ ਦਲ ਨੂੰ ਟਿਕਟ ਦਿੱਤੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਜਿਹੜਾ ਹਰਮੀਤ ਸਿੰਘ ਸੰਧੂ ਆ ਨਾ, ਉਹ ਲਗਭਗ ਅੱਜ ਸਾਲ ਹੋ ਗਿਆ ਸੀ ਉਹ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਆਪਦੇ ਘਰੇ ਬੈਠਾ ਸੀ। ਉਹਨੇ ਇੱਕ ਹਿਸਾਬ ਦੀ ਰਾਜਨੀਤੀ ਛੱਡ ਕੇ ਆਪਦੇ ਘਰ ਦੇ ਵਿੱਚ ਬਹਿ ਗਿਆ ਸੀ। ਉਹਦੇ ਬਾਅਦ ਅਨਹੋਣੀ ਹੋਈ, ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਚਨਚੇਤ ਮੌਤ ਹੋ ਗਈ। ਮੌਤ ਹੋਣ ਨਾਲ ਵੇਖੋ ਬਾਈ ਇਲੈਕਸ਼ਨ ਆ ਗਈ। ਚੋਣ ਕਮਿਸ਼ਨ ਨੇ, ਸੈਂਟਰ ਗਵਰਨਮੈਂਟ ਨੇ ਬਾਈ ਇਲੈਕਸ਼ਨ ਜਦੋਂ ਕੋਈ ਸੀਟ ਖਾਲੀ ਹੋ ਜਾਂਦੀ 6 ਮਹੀਨਿਆਂ ਦੇ ਵਿੱਚ ਵਿੱਚ ਕਰਾਉਣੀ ਹੁੰਦੀ ਆ। ਜਦੋਂ ਸਰਵਾ ਕਰਾਇਆ, ਸਰਵੇ ਦੇ ਵਿੱਚ tarn taran ਦੇ ਲੋਕਾਂ ਨੇ ਹਰਮੀਤ ਸਿੰਘ ਸੰਧੂ ਦਾ ਨਾਂ ਲਿਆ। ਇਹ ਪਹਿਲੀ ਪਾਰਟੀ ਹੈ ਜਿਹੜੀ ਲੋਕਾਂ ਮੁਤਾਬਕ ਉਮੀਦਵਾਰ ਦਿੰਦੀ ਆ। ਅਕਾਲੀ, ਕਾਂਗਰਸ, ਬੀਜੇਪੀ ਜਾਂ ਹੋਰ ਪਾਰਟੀਆਂ ਉਹ ਦਿੰਦੀਆਂ ਆਪਦੀ ਮਰਜ਼ੀ ਨਾਲ ਉਮੀਦਵਾਰ। ਆਮ ਆਦਮੀ ਪਾਰਟੀ ਆਮ ਲੋਕਾਂ ਦਾ, ਜੋ ਲੋਕ ਕਹਿੰਦੇ ਆ ਉਹਦੇ ਅਨੁਸਾਰ ਹੀ ਕੰਮ ਕਰਦੀ ਆ। ਉਮੀਦਵਾਰ ਵੀ ਲੋਕਾਂ ਦਾ ਦਿੱਤਾ।
ਹੁੰਗਾਰਾ ਕਿਸ ਤਰ੍ਹਾਂ ਦਾ ਮਿਲਦਾ ਪਿਆ ਤੁਹਾਨੂੰ tarn taran ਦੇ ਵਿੱਚ?
ਵੇਖੋ, ਹੁੰਗਾਰਾ ਏਡਾ ਵਧੀਆ, ਪ੍ਰੈਸ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਆ, ਇਲੈਕਟ੍ਰੋਨਿਕ ਮੀਡੀਆ, ਪ੍ਰੈਸ ਮੀਡੀਆ, ਅਖਬਾਰ ਵਾਲੇ ਸਾਰੇ ਭਰਾ ਆਏ ਆ। ਤੁਹਾਂ ਵੇਖਿਆ ਸਾਰੀਆਂ ਪਾਰਟੀਆਂ ਨੇ ਨਾਮਜ਼ਦਗੀਆਂ ਦਾਖਲ ਕਰਾਈਆਂ ਤੇ ਜਿਹੜਾ ਇਕੱਠ ਆ ਉਹ ਤੁਸੀਂ ਆਪ ਵੇਖ ਲਓ, ਤੁਹਾਡੇ ਸਾਹਮਣੇ ਪ੍ਰਤੱਖ ਤੇ ਪ੍ਰਮਾਣ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੋਵੇਂ ਸੜਕਾਂ ਜਿਹੜੀਆਂ ਜਾਣ ਵਾਲੀ ਤੇ ਆਉਣ ਵਾਲੀ ਐ, ਫੁੱਲ ਰਸ਼ ਸੀ।
ਜਿੰਨਾ ਲੋਕ ਪਿਆਰ ਕਰਦੇ ਸਰਦਾਰ ਭਗਵੰਤ ਸਿੰਘ ਮਾਨ ਨੂੰ, ਉਦੋਂ ਵੱਧ ਲੋਕ ਆਏ ਤੇ ਉਦੋਂ ਵੱਧ ਲੋਕ ਵੋਟਾਂ ਪਾਉਣਗੇ।
ਅਰੋੜਾ ਸਾਹਿਬ ਕਹਿ ਗਏ ਨੇ ਡੀਆਈਜੀ ਮਾਮਲੇ 'ਚ ਜਿਹੜੀ ਹੈ ਕਾਰਵਾਈ, ਜਿਹੜਾ ਮਰਜ਼ੀ ਹੋਏ ਕਾਰਵਾਈ ਹੋਏਗੀ, ਤੁਹਾਨੂੰ ਲੱਗਦਾ ਹੈ ਕਿ?
ਦੇਖੋ, ਇਹ ਤੇ ਕਾਨੂੰਨ ਮੁਤਾਬਕ ਆ ਨਾ, ਜੇ ਕੋਈ ਗਲਤ ਹੋਊਗਾ ਤੇ ਉਹ ਗਲਤ ਨੂੰ ਤੇ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਹੈ।
ਪੰਜਾਬ ਸਰਕਾਰ ਵੱਲੋਂ ਕੋਈ ਵੱਖਰੀ ਜਾਂਚ ਸ਼ੁਰੂ ਕੀਤੀ ਜਾਏਗੀ, ਕਿਉਂਕਿ ਸੀਬੀਆਈ ਤਾਂ ਆਪਣੇ ਤੌਰ ਤੇ ਕਰਕੇ ਹਟੀ ਹੈ ਐਚਐਸ ਭੁੱਲਰ ਮਾਮਲੇ ਦੇ ਵਿੱਚ?
ਇਹ ਵੇਖੋ, ਇਹ ਜਿਹੜਾ ਵੱਡਾ ਕੋਈ ਮਾਮਲਾ ਆ, ਉਹਦੇ ਬਾਰੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਹੀ ਜਵਾਬ ਦੇ ਸਕਦੇ, ਕਿਉਂਕਿ ਉਹਨਾਂ ਕੋਲ ਹੋਮ ਡਿਪਾਰਟਮੈਂਟ ਆ, ਇਹ ਉਹਨਾਂ ਦੇ ਡਿਪਾਰਟਮੈਂਟ ਦੀ ਗੱਲ।
ਸ਼ਿਕਾਇਤ ਕਰਤਾ ਕਰੇ ਪੰਜਾਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਮੈਨੂੰ ਸੀਬੀਆਈ ਦੀ ਜਾਂਚ
ਇਹ ਵੇਖੋ, ਸ਼ਿਕਾਇਤਕਰਤਾ ਦੀ ਬਾਈਟ ਹੋ ਸਕਦਾ ਤੁਸੀਂ ਵੀ ਸੁਣੀ ਹੋਊਗੀ, ਮੈਂ ਵੀ ਸੁਣੀ। ਉਹਨੇ ਕਿਹਾ ਵੀ ਮੈਂ ਪੰਜਾਬ ਪੁਲਿਸ ਨੂੰ ਸ਼ਿਕਾਇਤ ਹੀ ਨਹੀਂ ਕੀਤੀ, ਮੈਂ ਸੀਬੀਆਈ ਨੂੰ ਸ਼ਿਕਾਇਤ ਕੀਤੀ। ਉਹ ਆਪਾਂ ਸਾਰਿਆਂ ਸੁਣੀ।
Thank you.